ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਭੰਗਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਦਲੇਰ ਸਿੰਘ ਦੇ ਕੋਲ। ਪਹਿਲੀ ਵੀਡੀਓ ਆ ਦੋਸਤੋ ਆਪਣੀ ਇਸ ਘਰ ਤੋਂ ਅੱਜ, ਤੇ ਅੱਜ ਇਸ ਵੀਡੀਓ ਦੇ ਵਿੱਚ ਦੋ ਪਸ਼ੂ ਤੁਹਾਨੂੰ ਦਿਖਾ ਦਾਂਗੇ। ਇੱਕ HF ਵਹਿੜ ਦਿਖਾਵਾਂਗੇ ਜੀ ਤੇ ਇੱਕ ਜਰਸੀ ਵਹਿੜ ਦਿਖਾ ਦਾਂਗੇ। ਜਰਸੀ ਵਹਿੜ ਜਿਹੜੀ ਆ ਬਿਲਕੁਲ ਤਾਜ਼ੀ ਸੂਈ ਸਵਾਈ ਆ, ਕੁਝ ਕੁ ਦਿਨਾਂ ਦੀ ਸੂਈ ਆ। ਪੂਰੀ ਡਿਟੇਲ ਬਾਈ ਦਲੇਰ ਦੇ ਨਾਲ ਗੱਲਬਾਤ ਕਰ ਲਾਂਗੇ ਤੇ ਇੱਕ HF ਵਹਿੜ ਦਿਖਾ ਦਾਂਗੇ, ਠੀਕ ਹੈ ਜੀ। ਸ਼ੈੱਡ ਵਾਲੀ ਵਹਿੜ ਆ, ਫੁੱਲ ਵੱਡੇ ਕੱਦ ਕਾਠ ਦੀ ਆ, ਦਿਨ ਲੈਂਦੀ ਹਜੇ ਸੂਣ ਦੇ ਵਿੱਚ, ਠੀਕ ਆ। ਸੋ ਪੂਰੀ ਗੱਲਬਾਤ ਕਰ ਲਾਂਗੇ ਦੋਸਤੋ। 15 ਸਤੰਬਰ ਨੂੰ ਅੱਜ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ 1 ਵਜੇ ਦਾ ਸਮਾਂ ਹੈ ਜੀ। ਸੋ ਇਸ ਘਰੋਂ ਦੋਸਤੋ ਅੱਜ ਬਿਲਕੁਲ ਇੱਕ ਤਾਜ਼ੀ ਸੂਈ ਵਹਿੜ ਤੁਹਾਨੂੰ ਦਿਖਾ ਦਾਂਗੇ ਤੇ ਇੱਕ ਗੱਭਣ, ਠੀਕ ਆ। ਤੇ ਆਉਣਾ ਦੋਸਤੋ ਜਿਹੜੇ ਪਾਸੋਂ ਕਿਸੇ ਵੀਰ ਨੇ ਆਉਣਾ, ਮਾਝੇ ਦਾ ਪਿੰਡ ਆ ਦੋਸਤੋ, ਕੋਈ ਵੀਰ ਪੱਟੀ ਮੋੜ ਤੋਂ ਆ ਰਿਹਾ ਤਾਂ ਤੁਸੀਂ ਕੋਟ ਬੁੱਢਾ ਵੀ ਆ ਸਕਦੇ ਜੇ, ਅੱਗੇ ਤੂਤ ਤੇ ਭੰਗਾਲੇ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ। ਭੰਗਾਲੇ ਤੋਂ ਜਦੋਂ ਦੋਸਤੋ ਆਪਾਂ ਪਿੰਡ ਜੋਧ ਸਿੰਘ ਵਾਲੇ ਨੂੰ ਪੈਂਦੇ ਆ ਤਾਂ ਬਸ ਅੱਧਾ ਕਿੱਲਾ ਕਿੱਲਾ ਬਿਲਕੁਲ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਹੈ ਜੀ, ਠੀਕ ਆ। ਉਸ ਗੁਰਦੁਆਰੇ ਤੋਂ ਬਿਲਕੁਲ ਤੁਸੀਂ ਨਾਲੋਂ ਜਿਹੜੀ ਸੜਕ ਫੜੋਗੇ, ਉਹ ਬਿਲਕੁਲ ਬਾਈ ਹੋਰਾਂ ਦੇ ਬਾਹਰ ਖੇਤਾਂ ਵਿੱਚ ਬੈਠੇ ਆ ਤੇ ਸਿੱਧੀ ਸੜਕ ਤੁਸੀਂ ਫੜ ਕੇ ਦੋਸਤੋ ਘਰ ਵਿਜ਼ਿਟ ਕਰ ਸਕਦੇ ਜੇ। ਬਾਕੀ ਨੰਬਰ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਜੀ। ਸਭ ਤੋਂ ਪਹਿਲਾਂ ਵੀਰ ਦਲੇਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਵੀਰੇ?
ਵਧੀਆ ਵੀਰ ਜੀ।
ਠੀਕ ਆ। ਅੱਛਾ ਦਲੇਰ ਵੀਰੇ, ਨਾਲ ਲੱਗਦੇ ਪਿੰਡ ਜ਼ਰੂਰ ਆਪਾਂ ਸਾਰਿਆਂ ਦੇ ਸਾਹਮਣੇ ਰੱਖ ਦਈਏ ਵੀ ਨਾਲ ਲੱਗਦੇ ਕਿਹੜੇ ਕਿਹੜੇ ਪਿੰਡ ਹੈਗੇ ਆਪਣੇ ਕੋਲ?
ਹਾਂਜੀ ਭਾਜੀ, ਜੇ ਮੋੜ ਥਾਣੀ ਆਉਣਾ ਫਿਰ ਕੋਟ ਬੁੱਢੇ ਥਾਣੀ।
ਹਾਂਜੀ
ਹਾਂਜੀ, ਜੇ ਇਧਰੋਂ ਆਉਣਾ ਵਲਟੋਹੇ ਥਾਣੀ ਫਿਰ ਜੋਧ ਸਿੰਘ ਵਾਲਾ।
ਹਾਂਜੀ, ਜੋਧ ਸਿੰਘ ਵਾਲਾ
ਹਾਂਜੀ, ਜੇ ਭੰਗਾਲੇ ਥਾਣੀ ਆਉਣਾ ਫਿਰ ਕਿੱਲਾ ਕੁ ਮੰਨ ਲਓ ਬਾਬੇ ਦੀਪ ਸਿੰਘ ਦਾ ਗੁਰਦੁਆਰਾ ਏ, ਉਤੋਂ ਆਪਣੀ ਸੜਕ ਮੁੜ ਜਾਂਦੀ ਆ।
ਜੀ।
ਹਾਂ, ਸਿੱਧੀ ਆਪਣੇ ਇੱਧਰ ਬਾਈਕਾਂ ਆਉਂਦੀ ਹੈ।
ਬਾਈਕਾਂ ਨੂੰ ਆਉਂਦੀ ਹੈ।
ਹਾਂਜੀ
ਇਹ ਅੱਗੇ ਭੰਗਾਲਾ, ਰਤੋਂ ਕੇ ਮਾਛੀ ਖੇਮ ਕਰਨ ਨਿਕਲ ਗਈ ਸੜਕ ਸਿੱਧੀ।
ਹਾਂਜੀ ਹਾਂਜੀ ਹਾਂਜੀ, ਸਿੱਧੀ ਖੇਮਕਰਨ ਭਾਜੀ ਇਹ ਗਈ।
ਬਿਲਕੁਲ ਬਿਲਕੁਲ।
ਹਾਂ, ਜੇ ਪਾਰਲੋਂ ਕਿਸੇ ਨੇ ਆਉਣਾ ਫਿਰ ਆਂਦੀ ਮੰਨ ਲਓ ਕੋਟ ਬੁੱਢੇ ਥਾਣੀ।
ਤੇ ਅੱਛਾ ਦਲੇਰ, ਕੋਟ ਬੁੱਢੇ ਥਾਣੀ ਵੀ ਜੇਕਰ ਕੋਈ ਹਰੀਕੇ ਪੱਤਨ ਤੋਂ ਆ ਰਿਹਾ ਤੇ ਪੱਟੀ ਮੋੜ ਤੋਂ ਸਿੱਧਾ ਹੀ, ਪੱਟੀ ਮੋੜ ਤੋਂ ਲਾ ਲਈਏ ਜਾਂ ਆਪਾਂ ਬਿਲਕੁਲ ਪੁਲ ਪਾਰ ਕਰਦੇ ਆ ਸਾਰੇ ਉੱਥੋਂ ਸਿੱਧਾ ਹੀ ਨਵੇਂ ਪੁਲ ਥਾਣੀ ਦੇ ਵੀ ਰਸਤੇ ਸਾਰੇ ਬੰਨੇ ਆ, ਭੰਗਾਲੇ ਖਾਸ ਆਪਦੀ ਪਹੁੰਚ ਕਰਨੀ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਫਿਰ ਆਂਦੀ ਆ ਜੇ। ਹਾਂਜੀ ਹਾਂਜੀ, ਹਾਂ, ਜੇ ਫਿਰੋਜ਼ਪੁਰੋਂ ਆਉਣਾ ਮੰਨ ਲਓ ਫਿਰ ਨਵੇਂ ਪੁਲ ਥਾਣੀ ਆਂਦੀ। ਹਾਂਜੀ ਹਾਂਜੀ ਹਾਂਜੀ, ਖਾਸ ਭੰਗਾਲੇ। ਹਾਂਜੀ
ਅੱਛਾ ਦਲੇਰ ਭਾਈ, ਪਸ਼ੂ ਵਪਾਰ ਦਾ ਕੰਮ ਕਰਦੇ ਹੋ, ਕਿੰਨੇ ਕੁ ਟਾਈਮ ਤੋਂ ਚੱਲਦਾ ਆ ਰਿਹਾ ਕੰਮ?
ਭਾਜੀ, 5-6 ਸਾਲ ਹੋ ਗਏ ਆਪਾਂ ਨੂੰ।
5-6 ਸਾਲ।
ਹਾਂਜੀ,
ਇਹ ਇਸੇ ਤਰ੍ਹਾਂ ਵਹਿੜਾਂ ਵੂੜਾਂ ਆਉਂਦੀਆਂ ਜਾਂ ਮੱਝਾਂ ਵੀ ਲਿਆਉਂਦੇ ਆ?
ਮੱਝਾਂ ਵੀ ਆਉਂਦੀਆਂ ਭਾਜੀ।
ਮੱਝਾਂ ਵੀ ਆਉਂਦੀਆਂ,
ਹਾਂਜੀ, ਅੱਗੇ ਬਹੁਤ ਛੋਟੇ ਪਸ਼ੂ ਲੈ ਕੇ ਆਈਦੇ, ਹੁਣ ਥੋੜੇ ਹੁਣ।
ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ, ਬਹੁਤ ਚੰਗੀਆਂ ਵਹਿੜਾਂ ਲਿਆਵਾਂ ਕਰਾਂਗੇ ਗਾਂਹ ਆਪਾਂ।
ਹੁਣ ਹਰ ਇੱਕ ਤਰ੍ਹਾਂ ਦਾ ਵੱਡਾ ਪਸ਼ੂ, ਚੰਗਾ ਪਸ਼ੂ ਜ਼ਰੂਰ ਲੈ ਕੇ, ਹਨਾ? ਠੀਕ ਆ, ਬਿਲਕੁਲ।
ਹਾਂਜੀ,
ਸੋ ਵੀਰਾਂ ਦਾ ਵੀ ਚੰਗੀਆਂ ਚੰਗੀਆਂ ਵਹਿੜਾਂ ਦੋਸਤੋ ਅਗਾਂਹ ਵੀ ਲੈ ਕੇ ਆਇਆ ਕਰਾਂਗੇ, ਠੀਕ ਹੈ, ਕਿਉਂਕਿ 5-6 ਸਾਲ ਤੋਂ ਕੰਮ ਕਰਦੇ ਆ ਰਹੇ ਨੇ। ਅੱਜ ਇੱਕ ਜਰਸੀ ਵਹਿੜ ਦੋਸਤੋ ਤੁਹਾਨੂੰ ਦਿਖਾਉਣੇ ਆ। ਪਹਿਲਾਂ ਇੱਥੋਂ ਗੱਲਬਾਤ ਸਟਾਰਟ ਕਰਦੇ ਆ। ਦਲੇਰ ਭਾਈ, ਜਰਸੀ ਦਾ ਕੀ ਰਿਕਾਰਡ ਆ, ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਦੂਸਰਾ ਸੂਆ ਵੀਰ ਜੀ, ਪਰਸੋਂ 4 ਵਜੇ ਸੂਈ ਸ਼ਾਮੀ।
ਹਾਂਜੀ, ਅੱਛਾ ਜੀ, ਠੀਕ ਹੈ।
ਹਾਂਜੀ
ਦੂਸਰਾ ਸੂਆ ਤੇ ਪਰਸੋਂ ਸ਼ਾਮੀ ਸੂਈ ਆ, ਠੀਕ ਹੈ ਜੀ।
ਹਾਂਜੀ, ਬਹੁਤ ਠੰਡੀ ਵਹਿੜ ਆ। ਹਾਂਜੀ, ਹਾਂ, ਬਹੁਤ ਸੀਲ ਸੂਲ ਬਹੁਤ ਆ।
ਤੇ ਠੰਡੀ ਵਹਿੜ ਆ ਦੋਸਤੋ, ਬਾਕੀ ਬਰੀਡ ਵਾਈਜ਼ ਤੁਸੀਂ ਵੇਖ ਸਕਦੇ ਹੋ, ਠੀਕ ਹੈ। ਜਰਸੀ ਆਹ ਲਓ ਜੀ, ਵੀ ਸੀਲ ਸਾਊ ਪੂਰੀ ਆ।
ਹਾਂ, ਬਹੁਤ ਠੰਡੀ ਵੈਸੀ। ਹਾਂਜੀ ਹਾਂਜੀ,
ਤੇ ਮਗਰ ਬੱਚਾ ਵੀ ਕੀ ਪਾਇਆ ਇਹਨੇ?
ਬੱਚਾ ਜੀ।
ਆਹ ਬੱਚਾ ਮੇਲ ਕਾਫ ਆ ਮਗਰ, ਆਹ ਬੱਚਾ ਦੇਖ ਸਕਦੇ ਹੋ, ਠੀਕ ਹੈ ਜੀ।
ਹਾਂਜੀ,
ਤੇ ਫੁੱਲ ਬਰੀਡ ਦੀ ਆ ਜਰਸੀ ਵਹਿੜ ਆ ਦੋਸਤੋ, ਸਮੋਲ ਸਾਈਜ਼, ਛੋਟੇ ਜਿਹੇ ਕੰਨ ਆ ਜਰਸੀ ਦੇ। ਬਾਕੀ ਥਣ ਥੂਣਾ ਤੁਹਾਨੂੰ ਦਿਖਾ ਦਿੰਨੇ ਆ।
ਬਹੁਤ ਠੰਡੀ ਵੱਛੀ ਹੈ।
ਆਹ ਦੇਖੋ ਜੀ, ਆਹ ਦੇਖੋ, ਬਾਕੀ ਚਵਾਈ ਚ ਵੀ ਹੱਥੀ ਵਧੀਆ ਹੋ ਜਾਂਦੀ ਹੈ ਜੀ।
ਬਹੁਤ ਵਧੀਆ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਜਿਵੇਂ ਥੋੜਾ ਜਿਹਾ ਥਣ ਕੇ ਨਾ ਪਕੜ ਦੇ ਵਿੱਚ ਆ ਜਾਂਦਾ ਵਧੀਆ।
ਨਾ ਨਾ, ਪੂਰਾ ਵਧੀਆ ਹੁੰਦਾ। ਹਾਂਜੀ, ਚਵਾਈ ਬਹੁਤ ਵਧੀਆ।
ਠੀਕ ਹੈ ਜੀ, ਠੀਕ ਆ। ਤੇ ਹੁਣ ਬੌਲੇ ਦੀ ਗੱਲ ਕਰ ਲਈਏ, ਤੀਜੇ ਦਿਨ ਚ ਕਿੰਨਾ ਕੁ ਚਵਾ ਦਾਂਗੇ?
ਚਵਾਈ ਤੇ 7 ਕਿਲੋ ਬੋਲਾ ਭਾਜੀ, ਪੂਰਾ ਰੈਡੀ ਜਿਹੜਾ। ਹਾਂ ਹਾਂਜੀ, ਮੰਨ ਲਓ 6.5 ਨਾ ਹੋਊਗਾ।
7 ਕਿਲੋ ਵੀ ਇਹ ਨਹੀਂ ਹੈਗਾ ਕੋਈ ਸਾਢੇ, ਹਾਂ 7 ਹੋਊਗਾ।
ਹਾਂਜੀ, 7 ਹੋਊਗਾ। ਹਾਂਜੀ,
ਠੀਕ ਆ। ਤੇ 7 ਕਿਲੋ ਦੋਸਤੋ ਬੌਲਾ ਹਾਜ਼ਰ ਇਸ ਵਹਿੜ ਦੇ ਥੱਲੇ। ਤੇ ਖੋਲ ਕੇ ਇਹਨੂੰ ਤੋੜ ਕੇ ਦਿਖਾ ਦਿਓ ਬਾਈ ਦਲੇਰ, ਇੱਕ ਵਾਰੀ ਕਰ ਦਈਏ ਪੇਜ ਸਾਹਮਣੇ। ਤੇ ਚਵਾਈ ਸੁਬਾਹ ਕਿੰਨੇ ਕੁ ਵਜੇ ਕੀਤੀ ਹੈ ਜੀ?
6.5 ਕੀਤੀ ਭਾਜੀ।
6:30 ਵਜੇ।
ਹਾਂਜੀ,
6:30 ਵਜੇ ਜਿਹੜੀ ਮਾਰਨਿੰਗ ਚਵਾਈ ਹੋਈ ਹੈ ਦੋਸਤੋ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਬਿਲਕੁਲ ਟਾਈਮ ਤੋਂ ਟਾਈਮ ਤੁਸੀਂ ਚਵਾਈ ਕਰਕੇ ਦੋ ਡੰਗ ਤਸੱਲੀ ਕਰ ਸਕਦੇ ਜੇ, ਠੀਕ ਆ।
ਬਹੁਤ ਸ਼ਾਮਣ ਬਹੁਤ ਬਣਦੀ ਆ।
ਬੌਲਾ ਵੀਰਾਂ ਦਾ ਵੀ 6.5 ਨਹੀਂ ਹੋਊਗਾ, ਜੇ 7 ਆ ਤੇ 7 ਤੋਂ ਉੱਪਰ ਹੀ ਹੈ, ਪਰ 7 ਕਹਿ ਕੇ ਆਪਾਂ ਤੁਹਾਨੂੰ ਅੱਜ, ਠੀਕ ਹੈ ਜੀ, 7 ਪੂਰਾ ਕਹਿ ਕੇ ਆਪਾਂ ਅੱਜ ਸੇਲ ਕਰਾਂਗੇ।
ਪੂਰਾ 7 ਹੋਊਗਾ। ਹਾਂਜੀ,
ਬੌਲਾ 7 ਕਿਲੋ ਆ। ਸੋ ਥਣ ਭਾਂਡਾ ਜਿਹੜਾ ਦੋਸਤੋ ਵਿਖਾਲਾ ਕਾਫੀ ਵਧੀਆ ਹੈ, ਠੀਕ ਹੈ। ਤੇ ਦੁੱਧ ਵੱਛੀ ਨੇ ਚਵਾ ਦੇਣਾ, ਬਾਕੀ ਸੇਵਾ ਤੇ ਦੁੱਧ ਆ, ਜਿਹੜਾ ਵੀਰ ਚੰਗੀ ਖਾਸੀ ਸੇਵਾ ਕਰ ਲੂਗਾ ਦੁੱਧ ਜਿਹੜਾ ਦੋਸਤੋ ਵਧੀਆ ਚਵਾ ਦੂਗੀ, ਠੀਕ ਹੈ।
ਬਹੁਤ ਠੰਡੀ ਹੁੰਦੀ ਬੱਚੀ।
ਤੇ ਬਿਲਕੁਲ ਤਾਜ਼ੀ ਤੇ ਕੱਲ ਪਰਸੋਂ ਦੀ ਤੀਜੇ ਦਿਨ ਦੇ ਵਿੱਚ ਸੂਈ ਨੂੰ ਹੋ ਗਿਆ ਸਮਾਂ।
ਹਾਂ,
ਅੱਛਾ, ਮੁੱਲ ਇਹਦਾ ਕੀ ਰਹੂਗਾ ਵੀਰ?
ਮੁੱਲ ਵੀਰ ਜੀ 35,000 ਕਰ ਦਿੰਦਾ।
35 ਵੀ ਲੈਣ ਦੇਣ ਵਾਲਾ ਹੀ ਹੈ ਕਿ ਥੋੜਾ ਪਤਾ ਵਿੱਚੋਂ ਛੋੜ ਛੱਪਾ ਮਾਨਤਨ ਹੈ?
ਹਾਂਜੀ, ਮਾਣ ਨਹੀਂ, ਮਾਣ ਤਾਂ ਕਰਾਂਗੇ। ਹਾਂਜੀ, ਹਾਂ,
ਠੀਕ ਹੈ ਜੀ। ਤੇ ਬਾਕੀ ਥੋੜੀ ਜਿਵੇਂ ਸੂਹ ਦੇ ਵਿੱਚ ਕਹਿ ਲਈਏ ਪਸ਼ੂ ਮਾੜਾ ਜਿਹਾ ਲਿੱਸਾਪਣ ਹੈ ਨਾ, ਬਾਕੀ ਤਾਜ਼ੀ ਸੂਣ ਕਰਕੇ ਹੀ ਵੇ ਦੋਸਤੋ, ਜਿਵੇਂ ਜਿਵੇਂ ਪਸ਼ੂ ਪੱਠੇ ਡਾਕਾ ਚੱਕੂਗਾ, ਕੋਈ ਚਾਰਾ ਫੀਡ ਵੰਡ ਚੱਕੂਗਾ।
ਹਾਂਜੀ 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 ਹਾਂਜੀ। ਹਲੇ ਪਰਸੋਂ ਸੂਈ, ਤੁਹਾਨੂੰ ਪਤਾ ਦਿਹਾੜੀ ਡੰਗ ਹੋ ਜਾਂਦਾ ਫਿਰ। ਹਾਂਜੀ, ਸਿੱਧਾ ਸੁੱਧਾ ਹੁਣ
ਲਓ ਜੀ, ਇਹ ਪਹਿਲੇ ਨੰਬਰ ਤੇ ਵੈੜ ਦੋਸਤੋ ਤੁਹਾਨੂੰ ਦਿਖਾਤੀ ਆਪਾਂ ਜਰਸੀ, ਠੀਕ ਹੈ ਜੀ। ਤੇ ਦੁੱਧ ਨਾਰਮਲੀ ਬਾਈ ਦਲੇਰ ਗੱਲ ਕਰ ਲਈਏ ਕੋਈ 9 10 10 ਲੀਟਰ ਚਵਾਈ ਜਾਊਗੀ?
12 ਕੁ ਕਿਲੋ ਮੰਨ ਲਓ ਦੁੱਧ ਚਵਾਊ ਪੱਕਾ।
12 ਕਿਲੋ, ਠੀਕ ਹੈ ਜੀ।
ਹਾਂਜੀ, ਪਿਛਲੇ ਸੂਏ 10-11 ਕਿਲੋ ਦੁੱਧ ਚਵਾਇਆ ਇਹਨੇ।
ਤੇ ਚੰਗੀ ਖਾਸ। ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ,
ਚਲੋ ਆਪਣੇ ਫਿਲਹਾਲ ਕੋਈ 7 ਕਿਲੋ ਬੋਲਾ ਦਾ ਚਵਾਈ ਕਰਕੇ ਲੈ ਜੇ।
ਬਿਲਕੁਲ ਭਾਜੀ, ਰੈਡੀ ਬੋਲਾ।
ਬਿਲਕੁਲ। ਤੇ ਇਸ ਤੋਂ ਬਾਅਦ ਇੱਕ ਦੂਜੇ ਨੰਬਰ ਤੇ ਦੋਸਤੋ ਤੁਹਾਨੂੰ ਅਗਲੀ ਵੈੜ ਦਿਖਾਉਣੇ ਆ, ਬਿਲਕੁਲ HF ਵੈੜ ਆ, ਠੀਕ ਆ ਜੀ। ਜਾਤ ਪਾਤ ਵਾਲੀ ਵੈੜ ਆ, ਬਰੀਡ ਵਿੱਚ ਆ, ਸੋ ਫੁੱਲ ਵੱਡੇ ਕੱਦ ਕਾਠ ਦੀ ਆ, ਗੱਲਬਾਤ ਕਰ ਲੈਂਦੇ ਆ। ਅੱਛਾ ਵੀਰ ਦਲੇਰ ਸਿੰਘ, ਇਹ ਸੂਆ ਕਿੰਨਵਾਂ ਸੂਗੀ?
ਦੂਸਰਾ ਸੂਆ ਭਾਜੀ ਸੂਣਾ ਇਹਨੇ।
ਦੂਸਰਾ ਸੂਆ।
ਹਾਂਜੀ, ਦਿਨ ਭਾਜੀ ਇਹ 12 ਤੋਂ 15 ਲੈ ਜੂਗੀ।
ਦਿਨ ਲੈਂਦੀ ਹੈ ਜੀ? ਲੈ ਜੂ ਖੁੱਲੇ ਡੁੱਲੇ।
ਹਾਂਜੀ, ਵਧੀਆ ਜੀ, ਬਹੁਤ ਵੈੜ ਪਾਉਂਦੀ ਏ।
ਠੀਕ ਆ ਜੀ। ਲਓ ਜੀ, 12 ਤੋਂ 15 ਦਿਨ ਭਰਾਵੋ ਸਮਾਂ ਲੈ ਜੂਗੀ, ਠੀਕ ਆ। ਤੇ ਆਹ ਦੇਖੋ, ਠੀਕ ਆ ਜੀ। ਬਾਕੀ ਆਹ ਥਣ ਲੇਵਾ ਤੇ ਲੇਵਾ ਦੋਸਤੋ ਹਵਾਨਾ ਕਾਫੀ ਸੋਹਣਾ ਬਣਾ ਲੂ, ਕਿਉਂਕਿ HF breed ਦੀ ਵੀ ਖਾਸੀਅਤ ਆ ਵੀ ਆਪਾਂ ਨਾਰਮਲੀ ਕਹਿ ਦਿੰਦੇ ਆ ਵੀ HF ਵਰਗਾ ਜਿਹੜਾ ਲੇਵਾ ਹਵਾਨਾ ਬਿਲਕੁਲ ਕਿਸੇ ਮੱਝ ਨੇ ਜਾਂ ਕਿਸੇ ਚੀਜ਼ ਨੇ ਤਿਆਰ ਕੀਤਾ, ਵੀ ਬਰੀਡ ਵਿੱਚ ਆ ਤੇ ਲੇਵਾ ਹਵਾਨਾ ਜਿਹੜਾ ਦੋਸਤੋ ਦਿਨਾਂ ਦੇ ਹਿਸਾਬ ਨਾਲ ਬਣਾ ਕੇ ਬਿਲਕੁਲ ਤਿਆਰ ਕਰਨਾ। ਵੇਣ ਵੂਣ ਦੋਵੇਂ ਪਾਸੇ ਮਿਲਕ ਵੇਨ ਕਾਫੀ ਮੋਟੀ, ਰਸੇ ਬਿਲਕੁਲ ਬਾਗ ਜਿਹੜੀ ਦੋਸਤੋ ਵਾਲ ਖਾਂਦੀ ਹੋਈ ਨਜ਼ਰ ਆਊਗੀ ਤੁਹਾਨੂੰ। ਥਣ ਥੁਣ ਅੱਛਾ ਤਿੱਪਣ ਤੁੱਪਣ ਵੀਰ ਵਧੀਆ ਚੰਗੀ।
ਓਕੇ ਵੀਰ ਜੀ, ਗਰੰਟੀ ਹੋਊ ਆਪਣੀ ਤਿੱਪਣ ਦੀ।
ਠੀਕ ਹੈ ਜੀ। ਕੋਈ ਕਿਸੇ ਧਾਰ ਥਣ ਦੇ ਵਿੱਚੋਂ ਕੋਈ ਧਾਰ ਦੀ ਵੱਧ ਘਾਟ ਆ?
ਹਾਂਜੀ, ਬਹੁਤ ਵਧੀਆ ਤਿੱਪਣ। ਹਾਂਜੀ, ਹਾਂ,
ਠੀਕ ਹੈ ਜੀ। ਭਰੋਸੇਯੋਗ ਥਾਂ ਤੋਂ ਲਈ ਆਪਾਂ ਵੀ ਕਿਤੋਂ?
ਆਪਣੇ ਰਿਸ਼ਤੇਦਾਰਾਂ ਨੂੰ ਆਪਾਂ ਲਈ ਆ, ਮੰਨ ਲਓ ਖੁੱਲੀਆਂ ਛੱਡਦੇ, ਬਹੁਤ ਰਾਜੀ ਵੈੜੀ ਜਿਹਦੇ ਪਰਸੋਂ ਆਪਣੇ ਕੋਲੇ ਆਈ ਏ, ਬਹੁਤ ਪਲੀ ਵੈੜੀ।
ਹਾਂ। ਅੱਛਾ। ਹਾਂ,
ਮੰਨ ਲਓ ਰੱਸਾ ਪਾਉਣ ਚ ਨਾ ਥੋੜਾ ਜਿਹਾ ਔਲ ਜੀ ਮਨਾਂਗੀ ਆ।
ਅੱਛਾ ਅੱਛਾ ਅੱਛਾ।
ਹਾਂਜੀ।
ਧਲਿਆਰੀ ਮੋਹਰੀ ਪਹਿਲੀ ਵਾਰ ਪਾਈ ਪੂਈ ਹੋਣੀ ਹੈ ਨਾ?
ਹਾਂਜੀ ਹਾਂਜੀ, ਪਹਿਲੀ ਵਾਰ ਪਾਈ ਆ, ਖੁੱਲੀਆਂ ਤੁਰੀਆਂ ਫਿਰਦੀਆਂ।
ਤੇ ਪਹਿਲੇ ਸੂਬੇ ਦਾ ਕੋਈ ਪਤਾ ਕੋਈ ਰਿਕਾਰਡ ਕਿੰਨਾ ਕੁ ਦੁੱਧ ਰਿਹਾ ਸੀ?
ਭਾਈ 28 ਕਿਲੋ ਦੁੱਧ ਦਾ ਪਹਿਲੇ ਸੂਏ ਰਿਹਾ।
ਪਹਿਲਾਂ ਨੇ ਚਵਾਇਆ?
ਹਾਂਜੀ ਹਾਂਜੀ, ਬਿਲਕੁਲ ਚਵਾਇਆ।
ਠੀਕ ਹੈ ਜੀ।
ਹਾਂਜੀ।
ਸੋ 28 ਲੀਟਰ ਵੀਰ ਕਹਿੰਦਾ ਪਿਆ ਦੋਸਤੋ ਪਹਿਲੇ ਸੂਬੇ ਇਸ ਵੈੜ ਨੇ ਦੁੱਧ ਪਾਇਆ ਹੈ। ਸੋ ਹਾਈਟ ਕੱਦ ਤੁਸੀਂ ਵੇਖ ਸਕਦੇ ਹੋ, ਢਿੱਲਾਂ ਢੁੱਲਾਂ ਤੁਸੀਂ ਵੇਖ ਲਿਓ ਵੀ ਕਾਫੀ ਢਿੱਲ ਆ ਹਵਾਨੇ ਦੇ ਵਿੱਚ ਤੇ ਦੋਵੇਂ ਪਾਸੇ ਬੇਰਬੂਨ ਕਾਫੀ ਆ। ਬਾਕੀ ਪਲੀ ਪੁਲੀ ਪੂਰੀ ਆ, ਸੰਭੀ ਸੁੰਭੀ ਪੂਰੀ ਆ, ਕੋਈ ਲਿੱਸੀ ਫਿੱਕੀ ਨਹੀਂ ਗੀ, ਰਾਜੀ ਆ, ਵਜਨਦਾਰ ਆ, ਪੂਰੇ ਕੱਦ ਕਾਠ ਵਾਲੀ ਆ। ਠੀਕ ਆ। ਇੱਕ ਵਾਰੀ ਮੈਂ ਬਹਿਣੀ ਵਾਲੇ ਪਾਸਿਓਂ ਵੀ ਤੁਹਾਨੂੰ ਜਿਹੜਾ ਥਣ ਜ਼ਰੂਰ ਦਿਖਾ ਦਿੰਦਾ। ਆਹ ਵੇਖੋ ਜੀ, ਆਹ ਵੇਖੋ, ਠੀਕ ਆ ਜੀ। ਸਪੇਸ ਜਿੰਨੀ ਵੀ ਹੈਗੀ ਆ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਇਹ ਵੀ ਵੀਰ ਜੀ ਖੋਲ ਕੇ ਦਿਖਾਓ, ਤੋਰ ਦੇ। ਆਹ ਲਓ ਜੀ, ਠੀਕ ਹੈ ਜੀ। ਬਾਕੀ ਥਣ ਜਿਹੜੇ ਆ ਦੋਸਤੋ ਬਿਲਕੁਲ ਇੱਕੋ ਜਿਹਾ ਸਾਈਜ਼ ਆ ਥਣ ਦਾ, ਤੇ ਭਲ ਭੁਲ ਜਿਹੜੀ ਅੱਜ ਤੋਂ ਥੋੜੀ ਜਿਹੀ ਨਜ਼ਰ ਤੁਹਾਨੂੰ ਆਊਗੀ ਵੀਰਾਂ ਦਾ ਵੀ ਜਦੋਂ ਸੱਜੇ ਖੱਬੇ ਪਾਸੇ ਪਸ਼ੂ ਬਹਿੰਦਾ ਤੇ ਭਲ ਜਿਹੜੀ ਆ ਸੱਜੇ ਖੱਬੇ ਜਾਂਦੀ ਆ। ਠੀਕ ਆ। ਬਾਕੀ ਹੈ ਠੰਡੀ ਠੁੰਡੀ ਆ ਪੂਰੀ।
ਬਹੁਤ ਠੰਡੀ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਕਈ ਵਾਰ ਮੰਨ ਲਓ ਦੂਜੇ ਅੱਜ ਨਾ ਸਵੇਰ ਦੀ ਭਾਲਜੀ ਪਾਈ ਜਿਵੇਂ, ਕੱਲ ਪਰਲੇ ਬੰਨੇ ਇਹ ਦੂਜੇ ਬੰਨੇ ਹੋ ਗਈ ਮੰਨ ਲਓ।
ਅੱਛਾ ਜੀ। ਹੂੰ ਹੂੰ ਠੀਕ ਹੈ, ਬਿਲਕੁਲ ਬਿਲਕੁਲ।
ਹਾਂਜੀ, ਥੋੜਾ ਥਾਂ ਪੱਕਾ ਪੁੱਕਾ ਕਰਕੇ ਨਾ। ਹਾਂਜੀ ਹਾਂਜੀ ਹਾਂਜੀ।
ਚਲੋ ਪਾ ਜਾਂਦੇ ਆ ਪਸ਼ੂ ਜੀ, ਕੋਈ ਵੱਡੀ ਗੱਲ ਨਹੀਂ ਹੈਗੀ।
ਹਾਂ
ਤੇ ਕੀ ਮੁੱਲ ਦਾ ਲੈਣ ਦੇਣ ਕਿੱਥੋਂ ਕੁ ਤੱਕ ਦੇ ਦਾਂਗੇ?
ਭਾਈ ਇਹਦਾ ਮੁੱਲ ਜਾਇਜ਼ 60,000 ਰੁਪਇਆ ਕਰਦੇ ਹਾਂ।
60,000।
ਹਾਂਜੀ, ਬਹੁਤ ਜਾਤ ਪਾਤ ਵਾਲੀ ਵੱਛੀ ਤੁਹਾਨੂੰ।
ਠੀਕ ਹੈ ਜੀ, ਬਿਲਕੁਲ।
ਹਾਂਜੀ।
ਸੋ ਵੱਡੇ ਕੱਦ ਬੁੱਤ ਵਾਲੀ ਆ ਦੋਸਤੋ, ਠੀਕ ਆ, ਤੇ ਵੱਡੇ ਕੱਦ ਬੁੱਤ ਵਾਲੀ ਆ।
ਹਾਂ।
ਸੋ ਪਹਿਲੀ ਵੀਡੀਓ ਆ, ਬਾਕੀ ਮਾਨਤਾਨ ਦੇ ਵਿੱਚ ਜਿੰਨੀ ਵੀ ਗੁੰਜਾਇਸ਼ ਆ ਸੋ ਜ਼ਰੂਰ ਵੀਰਾਂ ਦਾ ਵੀ ਕਰ ਦਿਆਂਗੇ, ਠੀਕ ਆ। ਕੋਈ ਰੱਸਾ ਛੜਾਈ ਆ, ਕੋਈ ਵੀ ਮਾਨਤਾਨ ਜਿੰਨਾ ਵੀ ਆ, ਕੋਈ ਵੀਰ ਘਰੇ ਪਹੁੰਚਦਾ ਖਰੀਦਦਾਰ ਤੇ ਜ਼ਰੂਰ ਮਾਨਤਾਨ ਜਿਹੜਾ ਹੋ ਜਾਊਗਾ, ਠੀਕ ਆ। ਵਿੱਚੋਂ 60,000 ਡਿਮਾਂਡ ਕੀਤੀ ਹੈ ਇਸ ਵੱਡੀ ਵੈੜ ਦੀ। ਬੰਨਾ ਬੁੰਨਾ ਪੂਰਾ ਹਜੇ ਦੋਸਤੋ ਕੁਝ ਕੁ ਦਿਨ ਆ, ਹੋ ਸਕਦਾ ਵੀ ਤਿਆਰੀ ਤੇ ਪਸ਼ੂ ਹੋਵੇ ਤੇ ਰੇਟ ਜਿਹੜੇ ਆ ਉਹ ਥੋੜੇ ਹੋਰ ਹਿਸਾਬ ਨਾਲ ਹੁੰਦੇ ਆ। ਸੋ ਕੋਈ 10 ਕੁ ਦਿਨ ਹਜੇ ਸਮਾਂ ਲੈਂਦੀ ਆ, ਜਿਹੜਾ ਵੀਰ ਥੋੜਾ ਜਿਹਾ ਹੱਥ ਹੁੱਥ ਫੇਰ ਲੂਗਾ ਜਾ ਕੇ, ਕੋਈ ਨਹੀਂ ਕਿ ਖੇਚਲ ਕਰ ਲਓਗੇ। ਤੇ ਅੱਜ ਜਿਹੜੀ ਆ ਦੋਸਤੋ ਕੋਈ 2-4 ਹਜ਼ਾਰ ਉਹ ਵੀ ਤੁਹਾਨੂੰ ਜਿਹੜੀ ਆ ਘੱਟ ਕੇ ਚੀਜ਼ ਮਿਲ ਜੂਗੀ, ਠੀਕ ਆ।
ਹਾਂਜੀ ਹਾਂਜੀ ਭਾਈ।
ਤੇ ਦਲੇਰ ਵੀਰੇ ਨੰਬਰ ਆਪਣੇ ਬੋਲ ਦਈਏ। ਹਾਂਜੀ,
6284338245।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਦਲੇਰ ਸਿੰਘ, ਠੀਕ ਹੈ। ਵਪਾਰ ਦਾ ਕੰਮ ਆ ਵੀਰ ਦਾ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ। ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਜੇ, ਪੁੱਛ ਸਕਦੇ ਜੇ ਕਿਹੋ ਜਿਹਾ ਪਸ਼ੂ ਕਿਹੜੇ ਟਾਈਮ ਤੇ ਅਵੇਲੇਬਲ ਹੈਗਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।